ਆਮ ਲੋਕਾਂ 'ਚ ਇਹ ਗੱਲ ਲਿਜਾਈ ਜਾਂਦੀ ਹੈ ਕਿ ਕਿਸਾਨ ਬੈਠੇ ਇਸ ਕਰਕੇ ਰੋਡ ਬੰਦ ਹੈ।
ਹੂੰ
ਇਹ ਬਿਲਕੁਲ ਸ਼ਰੇਆਮ ਗਲਤ ਗੱਲ ਹੈ, ਸਰਾਸਰ ਗਲਤ ਗੱਲ ਹੈ, ਇਹ ਝੂਠ ਹੈ।
ਜੀ।
ਹੁਣ ਤੁਹਾਡੇ ਜ਼ਿਹਨ 'ਚ ਵੀ ਸਵਾਲ ਆਉਣਾ ਚਾਹੀਦਾ ਵੀ ਕਿਸਾਨ ਬੈਠੇ ਤਾਂ ਹੈ, ਫਿਰ ਇਹ ਝੂਠ ਕਿਵੇਂ ਹੋ ਸਕਦਾ?
ਹੂੰ ਨਹੀਂ, ਕਿਸਾਨ ਤਾਂ ਤਾਂ ਹੀ ਬੈਠੇ ਨੇ ਜੇ ਅੱਗੇ ਰੋਡ ਰੋਕੀ ਹੋਈ।
ਜੇ ਰੋਡ ਰੋਕੀ ਹੈ। ਬਹੁਤ ਵਧੀਆ ਗੱਲ ਤੁਸੀਂ ਕਹੀ ਹੈ।
ਹੂੰ
ਕਿਸਾਨ ਦਿੱਲੀ ਜਾਣਾ ਚਾਹੁੰਦਾ ਸੀ, ਕਿਸਾਨ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ ਤੇ ਰੋਕਣ ਵਾਸਤੇ ਹਰਿਆਣਾ ਦੀ ਸਰਕਾਰ ਦੇ ਵੱਲੋਂ, ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਇਹ ਬੈਰੀਗੇਟਿੰਗ ਸੜਕ ਦੇ ਉੱਤੇ ਕਰ ਦਿੱਤੀ ਗਈ।
ਹੂੰ
ਪੰਜਾਬ ਤੇ ਹਰਿਆਣੇ ਨੂੰ ਰਾਹ ਬੰਦ ਕਿਹਨੇ ਕੀਤਾ? ਉਹ ਹਰਿਆਣੇ ਦੀ ਪੁਲਿਸ ਨੇ ਤੇ ਪ੍ਰਸ਼ਾਸਨ ਨੇ ਕੀਤਾ, ਨਾ ਤਾਂ ਉਹ ਕਿਸਾਨ ਨੇ ਕੀਤਾ।
ਜੀ।
ਹਾਂ, ਤਾਂ ਜਦੋਂ ਇਹ ਰਾਹ ਖੁੱਲੂਗਾ ਤਾਂ ਪਹਿਲੀ ਗੱਲ, ਕੀ ਕਿਸਾਨ ਕਸੂਰਵਾਰ ਹੈ? ਕਿਸਾਨ ਇਸ ਗੱਲ 'ਚ ਕਸੂਰਵਾਰ ਨਹੀਂ ਹੈ।
ਹੂੰ
ਕੀ ਕੋਰਟ ਨੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਲਤਾੜ ਮਾਰੀ? ਨਹੀਂ ਮਾਰੀ। ਕੋਰਟ ਨੇ ਸਿਰਫ ਇਹ ਕਿਹਾ ਕਿ ਰਾਹ ਖੋਲ੍ਹਿਆ ਜਾਵੇ, ਇਹ ਰੋਡ ਚਲਦੀ ਕੀਤੀ ਜਾਵੇ। ਔਰ ਜਿਹੜਾ ਹੁਣ ਤੱਕ ਟ੍ਰੇਡ ਦਾ ਨੁਕਸਾਨ ਹੋਇਆ, ਔਰ ਸਰਵਨ ਸਿੰਘ ਪੰਧੇਰ ਹੋਣਾ ਨੇ ਕਿਹਾ ਕਿ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਹਰਿਆਣੇ ਦੀ ਸਰਕਾਰ ਤੋਂ ਕੀਤੀ ਜਾਵੇ। ਮਿਸਾਲ ਦੇ ਤੌਰ ਤੇ ਕਿਸੇ ਫਸਲ ਦੀ MSP 5000 ਰੁਪਏ ਹੈ,
ਹੂੰ
ਸਰਕਾਰ ਕਹਿੰਦੀ ਹੈ ਜੀ ਇਹਦੀ MSP ਤੈਅ ਕਰਤੀ 5000।
ਹੂੰ
ਹੁਣ ਸਰਕਾਰ ਪ੍ਰਮੋਟ ਤਾਂ ਕਰ ਰਹੀ ਹੈ ਕਿ ਅਸੀਂ MSP ਦੇਤੀ, ਪਰ ਮਾਰਕੀਟ 'ਚ ਜਾ ਕੇ ਉਹ ਫਸਲ ਵਿਕਦੀ ਹੈ 3500-3600 ਰੁਪਏ।
ਜੀ।
ਉਦੋਂ ਕੋਈ ਕਾਨੂੰਨ ਜਿਹੜਾ ਖਰੀਦਣ ਵਾਲਿਆਂ ਦੇ ਉੱਤੇ ਉਹ ਨਹੀਂ ਲਾਗੂ ਹੁੰਦਾ।
ਹੂੰ
ਤੁਸੀਂ ਦੇਖੋ, ਨਰਮਾ ਵਿਕੀ ਜਾਂਦਾ ਘੱਟ ਤੇ, ਮੂੰਗੀ ਵਿਕੀ ਜਾਂਦੀ ਹੈ ਘੱਟ ਤੇ। ਆ ਮੂੰਗੀ ਤਾਂ ਹੁਣ ਪਰਚੇਜ਼ ਦੀ ਗਰੰਟੀ ਕੀਤੀ ਸੀ, ਪੰਜਾਬ ਸਰਕਾਰ ਕ੍ਰਿਟੀਸਾਈਜ਼ ਹੋ ਰਹੀ ਹੈ। ਪਰਚੇਜ਼ ਦੀ ਗਰੰਟੀ ਜਿਹੜੀ ਹੈ, ਜਿਹੜਾ ਪ੍ਰਾਈਸ ਤੈਅ ਕੀਤਾ ਗਿਆ ਉਸੇ ਪ੍ਰਾਈਸ ਦੇ ਉੱਤੇ ਉਹਦੀ ਪਰਚੇਜ਼ ਹੋਵੇ, ਇਹ ਡਿਮਾਂਡ ਕਿਸਾਨ ਦੀ।
ਜੀ।
MSP ਦੇਣ ਦਾ ਮਤਲਬ ਇਹ ਨਹੀਂ ਹੈ ਕਿ ਅਨਾਉਂਸ ਕਰਤੀ।
ਸਿਮਰਨ ਜੀ, ਕੋਰਟ ਨੇ ਆਰਡਰ ਦਿੱਤਾ ਹੈ ਕਿ ਸ਼ੰਭੂ ਬਾਰਡਰ ਖਾਲੀ ਕਰ ਦਿੱਤਾ ਜਾਵੇ।
ਦੇਖੋ, ਇਹਦੇ 'ਚ ਇਸ ਖਬਰ ਨੂੰ ਬਹੁਤ ਧਿਆਨ ਨਾਲ ਸਮਝਣ ਦੀ ਲੋੜ ਹੈ।
ਜੀ।
ਇੱਕ PIL ਪਾਈ ਗਈ ਸੀ ਵਾਸੂ ਸ਼ਾਂਡਲੀਆ ਵਕੀਲ ਨੇ ਉਹਨਾਂ ਦੇ ਵੱਲੋਂ ਕਿ ਸ਼ੰਭੂ ਬਾਰਡਰ ਜਿਹੜਾ ਬੰਦ ਪਿਆ ਹੈ ਉਹਦੇ ਕਰਕੇ ਅੰਬਾਲੇ ਦਾ ਵਪਾਰ ਦਾ ਨੁਕਸਾਨ ਬਹੁਤ ਹੋ ਰਿਹਾ ਹੈ।
ਹੂੰ ਜੀ।
NHAI ਨੂੰ ਤਕਰੀਬਨ 108 ਕਰੋੜ ਦਾ ਹੁਣ ਤੱਕ ਨੁਕਸਾਨ ਹੋ ਚੁੱਕਿਆ ਹੈ ਔਰ ਪੰਜਾਬ ਤੇ ਹਰਿਆਣਾ ਦੇ ਟ੍ਰੇਡ ਦੇ ਵਿੱਚ ਬਹੁਤ ਵੱਡਾ ਲਾਸ ਹੋ ਰਿਹਾ ਹੈ।
ਹੂੰ ਜੀ।
ਇਹ ਸਾਰੀਆਂ ਗੱਲਾਂ ਨੂੰ ਹਿੱਤ ਰੱਖਦੇ ਔਰ ਕਿਸਾਨਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸਾਨ ਇੱਥੇ ਧਰਨੇ ਤੇ ਬੈਠੇ ਆ ਜਿਹਦੇ ਕਰਕੇ ਇਹ ਬਾਰਡਰ ਬੰਦ ਪਿਆ ਹੈ।
ਹੂੰ
ਔਰ ਉਹਨਾਂ ਨੇ ਪਾਰਟੀ ਬਣਾਇਆ ਬਕਾਇਦਾ ਜਗਜੀਤ ਸਿੰਘ ਡੱਲੇਵਾਲ ਨੂੰ, ਸਰਵਨ ਸਿੰਘ ਪੰਧੇਰ ਹੋਣਾ ਨੂੰ ਇਹਦੇ ਵਿੱਚ।
ਜੀ।
ਹੁਣ ਕੋਰਟ ਨੇ ਅੰਬਾਲਾ ਪ੍ਰਸ਼ਾਸਨ ਨੂੰ ਕੀ ਆਰਡਰਸ ਕੀਤੇ ਨੇ, ਉਹ ਹਾਲਾਂਕਿ ਉਹਦੀ ਕਾਪੀ ਜਿਹੜੀ ਹੈ ਉਹ ਦਰਸ਼ਕਾਂ ਤੱਕ ਅਜੇ ਨਹੀਂ ਪਹੁੰਚ ਸਕਦੀ ਕਿਉਂਕਿ ਉਹ ਕੁਝ ਦੇਰ ਦੇ ਵਿੱਚ ਜਦੋਂ ਅਸੀਂ ਰਿਕਾਰਡ ਕਰ ਰਹੇ ਹਾਂ, ਲੇਕਿਨ ਜਿਵੇਂ ਜਿਵੇਂ ਮੀਡੀਆ ਰਿਪੋਰਟਸ ਨੇ, ਜਿਵੇਂ ਇਹ ਖਬਰ ਆਈ ਹੈ, ਤਾਂ ਜਿਹੜੇ ਜਿਹੜੇ ਰਿਸਪੈਕਟਡ ਸੋਰਸਸ ਤੋਂ ਇਹ ਹੈ ਕਿ ਕੋਰਟ ਨੇ ਹੁਣ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਬੈਰੀਗੇਟਿੰਗ ਕੀਤੀ ਗਈ ਹੈ ਪੁਲਿਸ ਦੇ ਵੱਲੋਂ, ਇਹਨੂੰ ਖੋਲ੍ਹਿਆ ਜਾਵੇ ਤੇ ਇਹ ਰੋਡ ਚਲਦੀ ਕੀਤੀ ਜਾਵੇ।
ਜੀ। ਜੀ। ਹੂੰ
ਹੁਣ ਇੱਕ ਗੱਲ ਨੂੰ ਭਗਤਾ ਜੀ ਧਿਆਨ ਨਾਲ ਸਮਝੀਏ ਅਸੀਂ, ਆਮ ਲੋਕਾਂ ਤੱਕ ਕੀ ਗੱਲ ਲਿਜਾਈ ਜਾਂਦੀ ਹੈ।
ਜੀ। ਹੂੰ
ਆਮ ਲੋਕਾਂ 'ਚ ਇਹ ਗੱਲ ਲਿਜਾਈ ਜਾਂਦੀ ਹੈ ਕਿ ਕਿਸਾਨ ਬੈਠੇ ਇਸ ਕਰਕੇ ਰੋਡ ਬੰਦ ਹੈ।
ਹੂੰ
ਇਹ ਬਿਲਕੁਲ ਸ਼ਰੇਆਮ ਗਲਤ ਗੱਲ ਹੈ, ਸਰਾਸਰ ਗਲਤ ਗੱਲ ਹੈ, ਇਹ ਝੂਠ ਹੈ।
ਜੀ। ਹੂੰ ਬਿਲਕੁਲ।
ਹੁਣ ਤੁਹਾਡੇ ਜ਼ਿਹਨ 'ਚ ਵੀ ਸਵਾਲ ਆਉਣਾ ਚਾਹੀਦਾ ਵੀ ਕਿਸਾਨ ਬੈਠੇ ਤਾਂ ਹੈ, ਫਿਰ ਇਹ ਝੂਠ ਕਿਵੇਂ ਹੋ ਸਕਦਾ ਹੈ
ਹੂੰ ਉਹ ਨਹੀਂ, ਕਿਸਾਨ ਤਾਂ ਤਾਂ ਹੀ ਬੈਠੇ ਨੇ ਜੇ ਅੱਗੇ ਰੋਡ ਰੋਕੀ ਹੋਈ ਹੈ।
ਜੇ ਰੋਡ ਰੋਕੀ ਹੈ? ਬਹੁਤ ਵਧੀਆ ਗੱਲ ਤੁਸੀਂ ਕਹੀ ਹੈ।
ਹੂੰ ਹੂੰ
ਕਿਸਾਨ ਇੱਥੇ ਤਾਂ ਬੈਠਾ ਹੈ ਸ਼ੰਭੂ ਕਿਉਂਕਿ ਕਿਸਾਨ ਜਾਣਾ ਚਾਹੁੰਦਾ ਸੀ ਦਿੱਲੀ।
ਜੀ।
ਫਰਵਰੀ ਦੇ ਵਿੱਚ, ਮੇਰੇ ਖਿਆਲ 13-14 ਫਰਵਰੀ ਦੀ ਗੱਲ ਹੈ ਜਦੋਂ ਇੱਥੇ ਜਾ ਕੇ ਧਰਨਾ ਲਾਇਆ।
ਜੀ।
ਕਿਸਾਨ ਦਿੱਲੀ ਜਾਣਾ ਚਾਹੁੰਦਾ ਸੀ, ਕਿਸਾਨ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ ਤੇ ਰੋਕਣ ਵਾਸਤੇ ਹਰਿਆਣਾ ਦੀ ਸਰਕਾਰ ਦੇ ਵੱਲੋਂ, ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਇਹ ਬੈਰੀਗੇਟਿੰਗ ਸੜਕ ਦੇ ਉੱਤੇ ਕਰ ਦਿੱਤੀ ਗਈ।
ਜੀ।
ਹੁਣ ਜੇ ਬੈਰੀਗੇਟਿੰਗ ਇੱਥੇ ਨਾ ਹੁੰਦੀ ਤਾਂ ਕਿਸਾਨ ਦਿੱਲੀ ਜਾਂਦਾ।
ਹੂੰ
ਤਾਂ ਪੰਜਾਬ ਤੇ ਹਰਿਆਣੇ ਨੂੰ ਰਾਹ ਬੰਦ ਕਿਹਨੇ ਕੀਤਾ? ਉਹ ਹਰਿਆਣੇ ਦੀ ਪੁਲਿਸ ਨੇ ਤੇ ਪ੍ਰਸ਼ਾਸਨ ਨੇ ਕੀਤਾ, ਨਾ ਤਾਂ ਉਹ ਕਿਸਾਨ ਨੇ ਕੀਤਾ।
ਜੀ।
ਹਾਂ, ਜਦੋਂ ਉਹ ਬੰਦ ਰਿਹਾ, ਇੰਨੇ ਮਹੀਨੇ ਹੋ ਗਏ, ਕਿਸਾਨ ਨੇ ਆਪਦੀ ਸਟੇਜ ਜ਼ਰੂਰ ਲਾ ਲਈ ਉੱਥੇ ਔਰ ਉਹ ਬੈਠੇ ਨੇ ਉੱਥੇ।
ਜੀ। ਹੂੰ
ਤਾਂ ਜਦੋਂ ਇਹ ਰਾਹ ਖੁੱਲੂਗਾ ਤਾਂ ਪਹਿਲੀ ਗੱਲ, ਕੀ ਕਿਸਾਨ ਕਸੂਰਵਾਰ ਹੈ? ਕਿਸਾਨ ਇਸ ਗੱਲ 'ਚ ਕਸੂਰਵਾਰ ਨਹੀਂ ਹੈ।
ਹੂੰ
ਕੀ ਕੋਰਟ ਨੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਲਤਾੜ ਮਾਰੀ? ਨਹੀਂ ਮਾਰੀ।
ਜੀ।
ਕੋਰਟ ਨੇ ਸਿਰਫ ਇਹ ਕਿਹਾ ਕਿ ਰਾਹ ਖੋਲ੍ਹਿਆ ਜਾਵੇ, ਇਹ ਰੋਡ ਚਲਦੀ ਕੀਤੀ ਜਾਵੇ।
ਹੂੰ
ਤੁਹਾਡੇ ਯਾਦ ਹੋਊਗਾ ਸ਼ਾਹੀਨ ਬਾਗ ਦੇ ਵਿੱਚ ਜਦੋਂ ਦੇਸ਼ 'ਚ ਬਹੁਤ ਵੱਡਾ ਅੰਦੋਲਨ ਹੋਇਆ ਸੀਗਾ ਤਾਂ ਉਦੋਂ ਵੀ ਸੜਕ ਦੇ ਸਾਈਡ ਤੇ ਬੈਠ ਗਏ ਸੀਗੇ ਜਾ ਕੇ, ਸੜਕ ਦੀ ਸਾਈਡ ਦੇ ਉੱਤੇ।
ਜੀ। ਜੀ।
ਹਾਲਾਂਕਿ ਚਲੋ ਉਸ ਗੱਲ 'ਚ ਮੈਂ ਨਹੀਂ ਜਾਣਾ ਚਾਹੁੰਦਾ, ਫਿਰ ਗੱਲ ਕਈ ਦਰਸ਼ਕ ਵੀ ਹੋਰ ਪਾਸੇ ਹੁੰਦੇ ਆ ਲਿਜਾਣ ਵਾਲੇ। ਇੱਥੋਂ ਦੀ ਮੈਂ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦਾ ਕਿਸਾਨ ਜਿਹੜਾ ਆ ਕੇ ਇੱਥੇ ਬੈਠਾ, ਉਹ ਆਪਦੀਆਂ ਮੰਗਾਂ ਖਾਤਰ, MSP ਖਾਤਰ ਔਰ ਬਾਕੀ ਮੰਗਾਂ ਖਾਤਰ ਬੈਠਾ।
ਜੀ। ਹੂੰ
ਉਹ ਫਰਵਰੀ ਦੇ ਮਹੀਨੇ 'ਚ ਆ ਕੇ ਬੈਠਿਆ, ਉਹ ਦਿੱਲੀ ਜਾਣਾ ਚਾਹੁੰਦਾ ਸੀ।
ਜੀ।
ਚੋਣਾਂ ਤੋਂ ਪਹਿਲਾਂ ਦੀ ਗੱਲ ਹੈ, ਦਿੱਲੀ ਜਾਣ ਤੋਂ ਰੋਕਿਆ ਗਿਆ, ਇਹ ਬੈਰੀਗੇਟਿੰਗ ਕਰ ਦਿੱਤੀ ਗਈ। ਹੁਣ ਇੱਕ ਹਫ਼ਤੇ ਦੇ ਅੰਦਰ ਅੰਦਰ ਪ੍ਰਸ਼ਾਸਨ ਨੂੰ ਇਹ ਹੁਕਮ ਹੈ ਕਿ ਭਾਈ ਇਹਨੂੰ ਖੋਲੋ।
ਜੀ।
ਹੁਣ ਜੇ ਖੁੱਲੂਗਾ ਤਾਂ ਕਿਸਾਨ ਵੀ ਦਿੱਲੀ ਜਾਊਗਾ।
ਜਾਊਗਾ।
ਇਸ ਗੱਲ ਦੀ ਕਲੈਰਿਟੀ ਕਿਹਨੇ ਦਿੱਤੀ ਹੈ?
ਹੂੰ
ਸਰਵਨ ਸਿੰਘ ਪੰਧੇਰ ਹੋਣਾ ਨੇ ਹੁਣੇ-ਹੁਣੇ ਮੀਡੀਆ ਦੇ ਨਾਲ ਮੁਖਾਤਬ ਹੋ ਕੇ ਆਪਣਾ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ।
ਜੀ।
ਉਸ ਵੀਡੀਓ ਦੇ ਵਿੱਚ ਉਹਨਾਂ ਨੇ ਖੁਸ਼ੀ ਪ੍ਰਗਟਾਈ ਹੈ। ਉਹ ਕਹਿ ਰਹੇ ਆ ਕਿ ਮੋਸਟ welcome ਹੈ, ਖੋਲ ਦਿਓ, ਅਸੀਂ ਤਾਂ ਕਹਿੰਦੇ ਹੀ ਨਹੀਂ ਬੰਦ ਰੋਕੋ, ਅਸੀਂ ਤਾਂ ਆਪ ਅੱਗੇ ਜਾਣਾ ਚਾਹੁੰਦੇ ਹਾਂ ਤੇ ਜੇ ਖੋਲੋਗੇ ਤਾਂ ਅਸੀਂ ਅੱਗੇ ਜਾਵਾਂਗੇ।
ਜੀ।
ਹੁਣ ਵੱਡੀ ਗੱਲ ਇਹ ਹੈ ਕਿ ਇੱਕ ਹਫ਼ਤੇ ਦਾ ਸਮਾਂ ਹੈ, ਹੁਣ ਹਫ਼ਤੇ ਦੇ ਅੰਦਰ ਅੰਦਰ ਅਗਲੀ ਵੱਡੀ ਕਾਰਵਾਈ ਕੀ ਹੋਊਗੀ? ਸਵਾਲ ਇਹ ਹੈ ਕਿ ਕੀ ਬਾਕੀ ਕਿਸਾਨ ਜਥੇਬੰਦੀਆਂ ਦੇ ਨਾਲ ਰਾਬਤਾ ਕਾਇਮ ਹੋਊਗਾ? ਕੀ ਕਿਸਾਨ ਜਿਹੜੇ ਇੱਥੇ ਬੈਠੇ ਅਗਾਂਹ ਮੂਵ ਹੋਣਗੇ?
ਹੂੰ
ਕੀ ਬਲ ਦਾ ਪ੍ਰਯੋਗ ਹਰਿਆਣਾ ਦੀ ਪੁਲਿਸ ਦੁਬਾਰਾ ਕਰੂਗੀ? ਸ਼ੁਭਕਰਨ ਦੀ ਸ਼ਹਾਦਤ ਅਸੀਂ ਦੇਖੀ ਆ, ਕੁਝ ਦਿਨ ਪਹਿਲਾਂ ਹੀ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੇ ਪਰਿਵਾਰ ਲਈ ਜੋ ਅਨਾਉਂਸ ਕੀਤਾ ਸੀ 1 ਕਰੋੜ ਰੁਪਏ ਦੀ ਰਾਸ਼ੀ ਤੇ ਉਹਦੀ ਪਰਿਵਾਰ ਨੂੰ ਨੌਕਰੀ, ਭੈਣ ਨੂੰ ਨੌਕਰੀ ਭਗਤਾ ਜੀ ਦਿੱਤੀ ਹੈ।
ਜੀ। ਭੈਣ ਨੂੰ ਨੌਕਰੀ ਹੈ।
ਤਾਂ ਇਹ ਬਾਅਦ ਦੀਆਂ ਗੱਲਾਂ ਨੇ, ਪਰ ਫਿਲਹਾਲ ਹਰਿਆਣਾ ਪੁਲਿਸ ਨੂੰ ਇਹ ਖੋਲ੍ਹਣਾ ਪਊਗਾ। ਔਰ ਜਿਹੜਾ ਹੁਣ ਤੱਕ ਟ੍ਰੇਡ ਦਾ ਨੁਕਸਾਨ ਹੋਇਆ, ਔਰ ਸਰਵਨ ਸਿੰਘ ਪੰਧੇਰ ਹੋਣਾ ਨੇ ਕਿਹਾ ਕਿ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਹਰਿਆਣੇ ਦੀ ਸਰਕਾਰ ਤੋਂ ਕੀਤੀ ਜਾਵੇ, ਕਿਸਾਨ ਇਹਦੇ ਲਈ ਜ਼ਿੰਮੇਦਾਰ ਨਹੀਂ ਹੈ।
ਜੀ। ਹੂੰ
ਕਿਸਾਨ ਇੱਥੇ ਆਪਦੀ ਮਜਬੂਰੀ ਕਰਕੇ ਬੈਠਾ ਕਿਉਂਕਿ ਰਾਹ ਹੀ ਰੋਕ ਦਿੱਤਾ ਗਿਆ। ਕਿਸਾਨ ਤਾਂ ਅਗਾਂਹ ਜਾਣਾ ਚਾਹੁੰਦਾ ਹੈ।
ਜੀ
ਕਿੱਥੇ ਜਾਣਾ ਚਾਹੁੰਦਾ? ਦੇਸ਼ ਦੀ ਰਾਜਧਾਨੀ 'ਚ ਜਾਣਾ ਚਾਹੁੰਦਾ। ਦੇਸ਼ ਦੀ ਰਾਜਧਾਨੀ ਜਾਣ ਦਾ ਹੱਕ ਹਰੇਕ ਨੂੰ ਹੈ ਸੰਵਿਧਾਨਕ ਤੌਰ ਦੇ ਉੱਤੇ।
ਜੀ
ਸੋ ਮੈਨੂੰ ਲੱਗਦਾ ਹੈ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਵਾਸੂ ਸ਼ਾਂਡਲੀਆ ਦੀ ਜਿਹੜੀ PIL ਸੀ ਉਹਦੇ ਤੇ ਕੋਰਟ ਨੇ ਇਹ ਆਪਦਾ ਫੈਸਲਾ ਸੁਣਾਇਆ ਔਰ ਉਹਦੇ 'ਚ ਰਾਹ ਖਾਲੀ ਕਰਨ ਨੂੰ ਕਿਹਾ ਗਿਆ।
ਜੀ।
ਰਾਹ ਖਾਲੀ ਹੋਊਗਾ ਤਾਂ ਹੁਣ ਦੇਖਣਾ ਹੋਊਗਾ ਕਿ ਕਿਸਾਨ ਦਿੱਲੀ ਵੱਲ ਕੂਚ ਕਰਦਾ ਜਾਂ ਇੱਥੇ ਬੈਠਾ ਰਹਿੰਦਾ। ਹਾਲਾਂਕਿ ਪਿਛਲੇ ਦਿਨਾਂ 'ਚ ਤਕਰੀਬਨ 16 ਕੇ 14 ਫਸਲਾਂ ਦੇ ਉੱਤੇ ਜਿਹੜੀ MSP ਦਿੱਤੀ, ਪਰ ਪਰਚੇਜ਼ ਗਰੰਟੀ ਨਹੀਂ ਹੈ।
ਹੂੰ
ਹੁਣ ਇਹਦੇ 'ਚ ਵੀ ਬਹੁਤ ਵੱਡਾ ਫੈਕਟਰ ਹੈ। ਕਈ ਵਾਰੀ ਜਿਹੜੇ ਪ੍ਰਚਾਰ ਕਰਨ ਵਾਲੇ IT cell ਕਹਿੰਦੇ ਵੀ ਕਿਸਾਨ ਤਾਂ ਐਵੇਂ ਰੌਲਾ ਪਾਉਂਦਾ, MSP ਦੇ ਤਾਂ ਦਿੱਤੀ।
ਵੀ ਦੇ ਦਿੱਤੀ, ਹਾਂ
ਭਗਤਾ ਜੀ, ਲੀਗਲ ਗਰੰਟੀ, ਪਰਚੇਜ਼ ਗਰੰਟੀ ਤੇ MSP ਦੇਣ 'ਚ ਡਿਫਰੈਂਸ ਹੈ।
ਜੀ।
ਮਿਸਾਲ ਦੇ ਤੌਰ ਤੇ ਕਿਸੇ ਫਸਲ ਦੀ MSP 5000 ਰੁਪਏ ਹੈ,
ਹੂੰ
ਸਰਕਾਰ ਕਹਿੰਦੀ ਹੈ ਜੀ ਇਹਦੀ MSP ਤੈਅ ਕਰਤੀ 5000।
ਹੂੰ
ਹੁਣ ਸਰਕਾਰ ਪ੍ਰਮੋਟ ਤਾਂ ਕਰ ਰਹੀ ਹੈ ਕਿ ਅਸੀਂ MSP ਦੇਤੀ, ਪਰ ਮਾਰਕੀਟ 'ਚ ਜਾ ਕੇ ਉਹ ਫਸਲ ਵਿਕਦੀ ਹੈ 3500-3600 ਰੁਪਏ ਤੇ।
ਜੀ, ਹੂੰ ਜੀ।
ਉਦੋਂ ਕੋਈ ਕਾਨੂੰਨ ਜਿਹੜਾ ਖਰੀਦਣ ਵਾਲਿਆਂ ਦੇ ਉੱਤੇ ਉਹ ਨਹੀਂ ਲਾਗੂ ਹੁੰਦਾ।
ਹੂੰ
ਤੁਸੀਂ ਦੇਖੋ, ਨਰਮਾ ਵਿਕੀ ਜਾਂਦਾ ਘੱਟ ਤੇ, ਮੂੰਗੀ ਵਿਕੀ ਜਾਂਦੀ ਹੈ ਘੱਟ ਤੇ। ਆ ਮੂੰਗੀ ਤਾਂ ਹੁਣ ਪਰਚੇਜ਼ ਦੀ ਗਰੰਟੀ ਕੀਤੀ ਸੀ, ਪੰਜਾਬ ਸਰਕਾਰ ਕ੍ਰਿਟੀਸਾਈਜ਼ ਹੋ ਰਹੀ ਹੈ ਕਿ ਮੂੰਗੀ ਨਹੀਂ ਖਰੀਦ ਰਹੇ ਇਹ ਭਾਈ, ਦਿਓ ਜਵਾਬ।
ਜੀ ਹੂੰ
ਤਾਂ ਪਰਚੇਜ਼ ਦੀ ਗਰੰਟੀ ਜਿਹੜੀ ਹੈ, ਜਿਹੜਾ ਪ੍ਰਾਈਸ ਤੈਅ ਕੀਤਾ ਗਿਆ ਉਸੇ ਪ੍ਰਾਈਸ ਦੇ ਉੱਤੇ ਉਹਦੀ ਪਰਚੇਜ਼ ਹੋਵੇ, ਇਹ ਡਿਮਾਂਡ ਕਿਸਾਨ ਦੀ।
ਜੀ।
MSP ਦੇਣ ਦਾ ਮਤਲਬ ਇਹ ਨਹੀਂ ਹੈ ਕਿ ਅਨਾਉਂਸ ਕਰਤੀ ਉਹਦੀ।
ਹੂੰ
ਜਿਵੇਂ ਹੁਣ ਬਹੁਤ ਸਾਰੇ ਕਹਿੰਦੇ ਲੋਕ ਕਿ ਕਣਕ ਜਿਹੜੀ ਮਾਰਕੀਟ, ਆਰਗੇਨਾਈਜ਼ਡ ਮਾਰਕੀਟ 'ਚ ਚੀਜ਼ ਸਰਕਾਰ ਖਰੀਦ ਰਹੀ ਹੈ, ਕਣਕ ਹੈ, ਝੋਨਾ ਖਰੀਦ ਰਹੀ ਹੈ, ਜਿਵੇਂ ਪੰਜਾਬ ਦੇ ਵਿੱਚ ਇੱਕ ਸਿਸਟਮ ਬਣਿਆ FCI ਦਾ, ਖਰੀਦ ਏਜੰਸੀਆਂ ਬਣੀਆਂ ਨੇ, ਜਿਹੜੀ ਦਾਣਾ ਦਾਣਾ ਖਰੀਦਿਆ ਜਾਂਦਾ ਉਹ ਓਨੇ 'ਚ ਹੀ ਖਰੀਦੀ ਜਾਂਦੀ ਹੈ।
ਜੀ। ਹੂੰ
ਜਿਹੜੀ ਫ੍ਰੀ ਮਾਰਕੀਟ 'ਚ ਵਿਕ ਰਹੀ ਚੀਜ਼ ਹੈ, ਜਿਹੜੀ ਸਰਕਾਰ ਪਰਚੇਜ਼ ਨਹੀਂ ਕਰ ਰਹੀ, ਸਵਾਲ ਤਾਂ ਇਹ ਕਿ ਉਹ ਪੈਦਾ ਕਰਕੇ ਕਿਸਾਨ ਕਿੱਥੇ ਜਾਵੇ ਜਦੋਂ ਕਣਕ ਤੇ ਝੋਨੇ 'ਚੋਂ ਉਹ ਬਾਹਰ ਆ ਜਾਊਗਾ।
ਜੀ, ਹੂੰ
ਇੱਕ ਚੀਜ਼ ਦੀ ਗਰੰਟੀ, ਮੈਂ ਆਹ ਸ਼ਰਟ ਬਣਾਉਣਾ, ਮੇਰੀ ਆਹ ਸ਼ਰਟ ਦੀ ਮੈਨੂੰ 2500 ਰੁਪਏ ਕੀਮਤ ਤੈਅ ਹੋ ਗਈ ਤੇ ਨਾਲ ਹੀ ਭਗਤਾ ਜੀ ਨੇ ਕਹਿਤਾ ਕਿ ਤੂੰ 1000 ਪੀਸ ਬਣਾ, 1000 ਦਾ 1000 ਪੀਸ ਮੈਂ ਖਰੀਦੂੰਗਾ, ਪਰ ਆਹ ਸ਼ਰਟ ਬਣਾਉਣ ਤੇ ਪਾਣੀ ਲੱਗ ਰਿਹਾ, ਮੰਨ ਲਓ ਫੋਰ ਐਗਜ਼ਾਮਪਲ, ਇਹਦੇ 'ਚ ਪਾਣੀ ਬਹੁਤ ਲੀਟਰ ਪਾਣੀ ਵਹਿ ਜਾਂਦਾ, ਮੈਨੂੰ ਕਿਹਾ ਜਾਂਦਾ ਵੀ ਆਹ ਨਾ ਬਣਾ ਤੂੰ, ਤੂੰ ਚਿੱਟੇ ਰੰਗ ਦੀ ਬਣਾ ਦੇ ਜਿਹੜੀ ਭਗਤਾ ਜੀ ਨੇ ਪਾਈ ਹੈ, ਉਹਦੇ 'ਚ ਪਾਣੀ ਦੀ ਵਰਤੋਂ ਘੱਟ ਹੋਊਗੀ, ਆਪਾਂ ਪਾਣੀ ਬਚਾਉਣਾ, ਤੂੰ ਚਿੱਟੇ ਰੰਗ ਦੀ ਬਣਾ ਦੇ।
ਜੀ, ਜੀ, ਹੂੰ ਜੀ, ਹੂੰ ਕਲਰ ਨਾ ਬਣਾ ਜੀ, ਜੀ।
ਇਹ ਵੀ 2500 ਦੀ, ਉਹ ਵੀ 2500 ਦੀ, ਪਰ ਖਰੀਦ ਦੀ ਗਰੰਟੀ ਨਹੀਂ, ਬਾਜ਼ਾਰ 'ਚ ਵੇਚ ਜਾ ਕੇ।
ਹੂੰ ਹੂੰ।
ਹੁਣ ਇਹ ਤਾਂ ਮੇਰੀ ਗਰੰਟੀ ਸੀ ਵੀ ਮੈਂ ਇਹ 2500 ਦੀ ਮੈਨੂੰ ਕਿਹਾ ਗਿਆ, ਮੈਨੂੰ ਲਾਗਤ ਆਈ 2400 ਰੁਪਇਆ, 100 ਰੁਪਇਆ ਬਚਦਾ ਸੀ।
ਜੀ
ਮੈਂ ਇਹ ਸਾਰੀ ਦੀ ਸਾਰੀ 1000 ਦਾ 1000 ਪੀਸ ਸਰਕਾਰ ਖਰੀਦ ਗਈ, ਮੈਨੂੰ ਉਹਦੇ ਵਿੱਚੋਂ ਜਿਹੜਾ 10,000 ਬਣਨਾ ਸੀ ਮੈਂ ਲੈ ਕੇ ਆਪਦੇ ਘਰੇ ਚਲਾ ਗਿਆ।
ਬਣ ਗਿਆ ਜੀ।
ਹਾਂਜੀ, ਤੇ ਜਿਹੜੀ ਆ ਚਿੱਟੀ ਤੁਸੀਂ ਕਹਿੰਦੇ ਹੋ ਵੀ ਪਾਣੀ ਇਹਦੇ 'ਚ ਬਣਾਉਣ 'ਚ ਨਾ ਇਹਦੇ 'ਚ ਘੱਟ ਲੱਗਣਾ, ਬਣਾ ਤੈਨੂੰ ਦੇਵਾਂਗੇ 2500 ਹੀ, ਪਰ ਅਸੀਂ ਨਹੀਂ ਖਰੀਦਦੇ, ਬਾਜ਼ਾਰ 'ਚ ਵੇਚ ਲੈ ਜਾ ਕੇ।
ਹੂੰ ਘੱਟ ਲੱਗੂਗਾ। ਹੂੰ ਹੂੰ ਆਪ ਵੇਚ ਜਾ ਕੇ। ਹੂੰ
ਹੁਣ 1000 ਪੀਸ ਬਣਾਇਆ ਸੀ ਮੈਂ, ਜਿਹਦੇ ਕੋਲ ਜਾਂਦਾ ਉਹ ਕਹਿੰਦਾ ਬਾਈ 2000 ਰੁਪਇਆ ਦੇਊਂਗਾ, ਕੋਈ ਕਹਿੰਦਾ 2100 ਦੇਊਂਗਾ।
ਹੂੰ ਹੂੰ ਘੱਟ ਜੀ
ਵਪਾਰੀ ਆ ਕੇ ਮੰਡੀ ਲੱਗ ਗਈ, ਆਹ ਪਿਆ ਸਾਰਾ ਮਾਲ ਮੇਰਾ
ਜੀ।
ਖੁੱਲੇ 'ਚ ਪਿਆ, ਉਧਰੋਂ ਮੀਂਹ ਲਹਿੰਦਾ ਪਿਆ, ਚਿੰਤਾ ਹੋ ਗਈ ਵੀ ਜੇ 2000 ਵੀ ਨਾ ਮਿਲਿਆ, ਕੱਲ ਮੀਂਹ ਪੈ ਗਿਆ, ਇਹ ਤਾਂ 1500 ਦੀ ਨਹੀਂ ਰਹਿ ਜਾਣੀ, ਖਰਾਬ ਹੋ ਜੂਗੀ।
ਹਾਂ, ਪਾਣੀ ਹੋਰ ਆ ਗਿਆ ਜੀ। ਹੂੰ ਬਿਲਕੁਲ।
ਤਾਂ ਮੈਂ ਕਹਿੰਦਾ ਚੱਲ ਭਾਈ 400 ਘੱਟ ਹੀ ਸਹੀ ਭਰਾਵਾ, ਇਸ ਸਾਲ ਅਗਲੇ ਸਾਲ ਦੇਖਾਂਗੇ ਫਿਰ।
ਚੱਕ ਜੀ।
ਤਾਂ ਫਿਰ ਦੱਸੋ ਮੈਂ ਚਿੱਟੀ ਬਣਾਊਂ ਕਿ ਆਹ ਬਣਾਊਂਗਾ
ਬਿਲਕੁਲ, ਉਹੀ ਬਣਾਉਣੀ ਪਊਗੀ ਜਿਹ 'ਚ ਫਾਇਦਾ।
ਜਿਹ 'ਚ ਫਾਇਦਾ ਹੈ?
ਹੂੰ
ਤਾਂ ਇਹੀ ਕਿਸਾਨ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਕਈ ਮੂਰਖਾਂ ਨੂੰ, ਅਕਲ ਦੇ ਅੰਨਿਆਂ ਨੂੰ, IT cell ਦੇ ਵਿਦਵਾਨਾਂ ਨੂੰ, WhatsApp university ਦੇ ਪ੍ਰੋਫੈਸਰਾਂ ਨੂੰ ਤੇ ਵੱਡੇ ਪੱਧਰ ਦੇ ਉੱਤੇ ਨੈਸ਼ਨਲ ਮੀਡੀਆ 'ਚ ਕੰਮ ਕਰ ਰਹੇ ਸੋਹਣੇ ਸੋਹਣੇ ਚਿਹਰਿਆਂ ਨੂੰ ਇਹ ਸਮਝ ਨਹੀਂ ਆ ਰਹੀ।
ਜੀ। ਹੂੰ ਜੀ।
ਬਸ ਇੰਨਾ ਕੀ ਰੌਲਾ ਹੈ।
ਹੂੰ।